ਕਰਮਜੀਤ ਸਿੰਘ ਸੁਨਾਮ ਕੌਣ ਹੈ? ਰਾਜੀਵ ਗਾਂਧੀ ਦੀ ਹੱਤਿਆ ਹੋ ਗਈ ਸੀ। ਰਾਜੀਵ ਗਾਂਧੀ ਦੇ ਉੱਪਰ ਉਹਨਾਂ ਦੀ ਹੱਤਿਆ ਤੋਂ ਪਹਿਲਾਂ ਵੀ ਇੱਕ ਹੱਤਿਆ ਦੀ ਕੋਸ਼ਿਸ਼ ਹੋ ਚੁੱਕੀ ਸੀ। ਉੱਨੀ ਸੌ ਚੁਰਾਸੀ ਦੇ ਦੰਗਿਆਂ 'ਚ ਚਲੇ ਜਾਂਦੇ ਆ, ਇੰਦਰਾ ਗਾਂਧੀ ਦੀ ਹੱਤਿਆ ਹੁੰਦੀ ਹੈ। ਰਾਜੀਵ ਗਾਂਧੀ ਇੱਕ ਬਿਆਨ, ਰਾਜੀਵ ਗਾਂਧੀ ਨੂੰ ਗੁਨੇਗਾਰ ਸਮਝਣ ਲੱਗ ਜਾਂਦੇ, ਪੰਜ ਗੋਲੀਆਂ ਦਾ ਹੱਲ ਕਰ ਲੈਂਦੇ ਨੇ ਕਿ ਪਿਸਤੌਲ ਬਾਅਦ ਦੇ ਵਿੱਚ ਲੈ ਲਾਂਗੇ। ਇੱਕ ਮਾਮੂਲੀ ਜਿਹੇ ਚਾਰ ਸੌ ਰੁਪਏ ਵਾਲੇ ਅਸਲੇ ਦੇ ਨਾਲ ਹਮਲਾ ਕਰਨ ਦੀ ਸੋਚ ਲੈਂਦਾ ਜਾਂ ਠਾਣ ਲੈਂਦਾ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਮੈਂ ਕਿਤਾਬ ਬੋਲਦੀ ਹਾਂ। ਅੱਜ ਆਪਾਂ ਗੱਲ ਕਰਦੇ ਹਾਂ ਕਿਸੇ ਹੋਰ ਘਟਨਾ ਦੀ। ਪੜ੍ਹਦੇ ਪੜ੍ਹਦੇ ਮੈਂ ਕਿਸੇ ਬਾਰੇ ਪੜ੍ਹ ਰਿਹਾ ਸੀ, ਮੇਰੇ ਸਾਹਮਣੇ ਆਉਂਦਾ ਇੱਕ ਇਨਸਾਨ ਜਾਂ ਇੱਕ ਇਨਸਾਨ ਦੀ ਕਹਾਣੀ ਜਿਸ ਦਾ ਨਾਮ ਆ ਕਰਮਜੀਤ ਸੁਨਾਮ। ਹੁਣ ਕਰਮਜੀਤ ਸਿੰਘ ਸੁਨਾਮ ਕੌਣ ਹੈ, ਸ਼ਾਇਦ ਬਹੁਤਿਆਂ ਨੂੰ ਇਹ ਗੱਲ ਪਤਾ ਹੋਏਗੀ। ਚਲੋ ਜਿਨ੍ਹਾਂ ਨੂੰ ਨਹੀਂ ਪਤਾ, ਆਪਾਂ ਗੱਲ ਕਰਦੇ ਹਾਂ ਕਰਮਜੀਤ ਸੁਨਾਮ ਬਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇੰਡੀਆ ਦੇ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ ਦੀ ਹੱਤਿਆ ਹੋ ਗਈ ਸੀ। ਉਹ ਚਲੋ ਇੱਕ ਅਲੱਗ ਵਿਸ਼ਾ। ਉਹਨਾਂ ਦੀ ਹੱਤਿਆ ਜਿਹੜੀ ਹੋਈ ਸੀ ਉਹ ਲਿੱਟੇ ਨੇ ਕਰਵਾਈ ਸੀ, ਬਾਅਦ ਦੇ ਵਿੱਚ ਉਹਨਾਂ ਨੂੰ ਸਜ਼ਾਵਾਂ ਵੀ ਹੋਈਆਂ। ਪਰ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਊ, ਰਾਜੀਵ ਗਾਂਧੀ ਦੇ ਉੱਪਰ ਉਹਨਾਂ ਦੀ ਹੱਤਿਆ ਤੋਂ ਪਹਿਲਾਂ ਵੀ ਇੱਕ ਹੱਤਿਆ ਦੀ ਕੋਸ਼ਿਸ਼ ਹੋ ਚੁੱਕੀ ਸੀ। ਇੱਕ ਤਾਂ ਸ਼੍ਰੀਲੰਕਾ 'ਚ ਘਟਨਾ ਵਾਪਰੀ ਸੀ ਜਦੋਂ ਉਹਨਾਂ ਨੂੰ ਇੱਕ ਨੇਵੀ ਦੇ ਅਫੀਸਰ ਨੇ ਰਫਲ ਦਾ ਵੱਟ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਚਲੋ ਉਹਨੂੰ ਆਪਾਂ ਇੱਕ ਵੱਖਰੀ ਘਟਨਾ ਨੂੰ ਸਾਈਡ ਤੇ ਰੱਖਦੇ ਹਾਂ। ਆਪਾਂ ਗੱਲ ਕਰਦੇ ਹਾਂ ਇੱਕ ਘਟਨਾ ਇੰਡੀਆ ਦੇ ਵਿੱਚ ਵੀ ਹੋਈ ਸੀ, ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਪਤਾ ਹੋਊਗਾ, ਜਿਨ੍ਹਾਂ ਨੂੰ ਨਹੀਂ ਪਤਾ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਉਹਨਾਂ ਦੇ ਮਰਡਰ ਦੀ ਕੋਸ਼ਿਸ਼ ਪਹਿਲਾਂ ਵੀ ਕੀਤੀ ਗਈ ਸੀ। ਕਿਹਨੇ ਕੀਤੀ ਸੀ, ਕਿਵੇਂ ਕੀਤੀ, ਨਾਕਾਮ ਹੋਈ, ਉਹ ਗੱਲ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ ਦੇ ਨਾਲ। ਆਪਾਂ ਜਾਂਦੇ ਹਾਂ ਪਿੱਛੇ, ਉੱਨੀ ਸੌ ਚੁਰਾਸੀ ਦੇ ਦੰਗਿਆਂ 'ਚ ਚਲੇ ਜਾਂਦੇ ਹਾਂ। ਇੰਦਰਾ ਗਾਂਧੀ ਦੀ ਹੱਤਿਆ ਹੁੰਦੀ ਹੈ, ਉਸ ਤੋਂ ਬਾਅਦ ਰਾਜੀਵ ਗਾਂਧੀ ਇੱਕ ਬਿਆਨ ਦਿੰਦਾ। ਬਿਆਨ ਕੀ ਸੀ ਕਿ ਜਦੋਂ ਕੋਈ ਵੱਡਾ ਦਰਖਤ ਗਿਰਦਾ ਤਾਂ ਧਰਤੀ ਹਿਲਦੀ ਹੈ।
लेकिन जब भी कोई बड़ा पेड़ गिरता है तो धरती थोड़ी हिलती है।
ਇਹਨਾਂ ਬਿਆਨਾਂ ਨੇ ਬਹੁਤ ਸਾਰੇ ਲੋਕਾਂ ਦੇ ਉੱਪਰ ਠੇਸ ਪਹੁੰਚਾਈ ਸੀ ਜਾਂ ਲੋਕਾਂ ਦੇ ਮਨ ਦੇ ਵਿੱਚ ਦੁੱਖ ਸੀ, ਕਿਉਂਕਿ ਇਹਨਾਂ ਬਿਆਨਾਂ ਕਰਕੇ ਹੀ ਦਿੱਲੀ ਚਾਰ ਦਿਨ ਸੁਲਗਦੀ ਰਹੀ। ਚਲੋ ਉਹ ਇੱਕ ਵੱਖਰਾ ਵਿਸ਼ਾ ਹੈ, ਮੈਂ ਪਹਿਲਾਂ ਵੀ ਗੱਲ ਕੀਤੀ ਆ। ਜਦੋਂ ਰਾਜੀਵ ਗਾਂਧੀ ਇਹ ਬਿਆਨ ਦਿੰਦੇ ਨੇ ਤਾਂ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਗੁੱਸਾ ਭਰ ਜਾਂਦਾ ਅਤੇ ਲੋਕ ਦਿੱਲੀ ਦੰਗਿਆਂ ਲਈ ਰਾਜੀਵ ਗਾਂਧੀ ਨੂੰ ਗੁਨੇਗਾਰ ਸਮਝਣ ਲੱਗ ਜਾਂਦੇ ਨੇ। ਉਹਨਾਂ ਚੋਂ ਇੱਕ ਸੀ ਕਰਮਜੀਤ ਸੁਨਾਮ, ਜਿਹਨੂੰ ਕਹਿ ਸਕਦੇ ਆ ਪੱਚੀ ਛੱਬੀ ਸਾਲ ਦਾ ਗੱਭਰੂ। ਗੱਲ ਕਰਦੇ ਹਾਂ ਆਪਾਂ ਉਸ ਘਟਨਾ ਦੀ, ਉਹ ਕਿਵੇਂ ਹੋਈ। ਜਿੰਨਾ ਕਿ ਮੈਂ ਉਹਨਾਂ ਬਾਰੇ ਜਾਣਿਆ, ਕਹਿੰਦੇ ਉਸ ਸਮੇਂ ਕਰਮਜੀਤ ਸੁਨਾਮ ਇੱਕ ਬੜਾ ਪਤਲਾ ਜਿਹਾ, ਸ਼ਾਇਦ ਉਸ ਸਮੇਂ ਉਹ ਸਿਰ ਤੋਂ ਪੱਗ ਵੀ ਨਹੀਂ ਬੰਨ੍ਹਦੇ ਸੀਗੇ, ਦਾੜ੍ਹੀ ਕੱਟ ਕੇ ਰੱਖਦੇ ਸੀ। ਉਹ ਦਿੱਲੀ ਦੇ ਵਿੱਚ ਉਸ ਸਮੇਂ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਕਰ ਰਿਹਾ ਸੀ। ਇਹਨੂੰ ਲੈ ਚੱਲਦੇ ਆਪਾਂ ਪਿੱਛੇ ਉੱਨੀ ਸੌ ਪਚਾਸੀ ਛਿਆਸੀ ਚੱਲਦੇ ਹਾਂ, ਕਿਉਂਕਿ ਉਦੋਂ ਪੰਜਾਬ ਦੇ ਵਿੱਚ ਬਹੁਤੇ ਕਾਲਜ ਨਹੀਂ ਸੀਗੇ। ਤੁਹਾਨੂੰ ਆਪਣੀ ਉਚੇਰੀ ਪੜ੍ਹਾਈ ਲਈ ਵੱਡੇ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ।
ਜਦੋਂ ਚੁਰਾਸੀ ਦੇ ਦੰਗੇ ਹੁੰਦੇ ਨੇ, ਇਸ ਘਟਨਾ ਦਾ ਕਰਮਜੀਤ ਸੁਨਾਮ ਦੇ ਉੱਪਰ ਗਹਿਰਾ ਡੂੰਘਾ ਪ੍ਰਭਾਵ ਪੈਂਦਾ। ਉਹ ਮਨ ਦੇ ਵਿੱਚ ਸੋਚ ਲੈਂਦਾ ਕਿ ਉਹ ਇਸ ਚੀਜ਼ ਦਾ ਬਦਲਾ ਲਏਗਾ। ਪਰ ਕਹਿੰਦੇ ਉਹਨਾਂ ਦਿਨਾਂ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਰਾਜੀਵ ਗਾਂਧੀ ਦੀ ਜਿਹੜੀ ਸਿਕਿਉਰਿਟੀ ਆ, ਉਹ ਇੰਨੀ ਟਾਈਟ ਕਰ ਦਿੱਤੀ ਗਈ ਸੀ ਕਿ ਜਦੋਂ ਵੀ ਰਾਜੀਵ ਗਾਂਧੀ ਦਿੱਲੀ ਦੀਆਂ ਸੜਕਾਂ ਤੇ ਨਿਕਲਦਾ ਸੀ ਤਾਂ ਦਿੱਲੀ ਦੇ ਵਿੱਚ ਚਾਰ ਚਾਰ ਕਿਲੋਮੀਟਰ ਤੱਕ ਜਾਮ ਲੱਗ ਜਾਂਦਾ ਸੀ ਅਤੇ ਜਦੋਂ ਜਾਮ ਲੱਗਦਾ ਸੀ, ਲੋਕਾਂ ਨੂੰ ਇਸ ਗੱਲ ਦਾ ਪਤਾ ਹੁੰਦਾ ਸੀ ਕਿ ਅੱਜ ਪ੍ਰਧਾਨ ਮੰਤਰੀ ਆਪਣੇ ਘਰ ਤੋਂ ਬਾਹਰ ਜਾ ਰਿਹਾ ਹੈ। ਹੁਣ ਇੰਨੀ ਵੱਡੀ ਸਿਕਿਉਰਿਟੀ ਦੇ ਵਿੱਚ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਰਨਾ ਮੁਮਕਿਨ ਤਾਂ ਨਹੀਂ, ਸੋਚਣਾ ਵੀ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ, ਸੋਚਣਾ ਵੀ ਮੁਮਕਿਨ ਨਹੀਂ ਹੈਗਾ। ਪਰ ਉਸ ਸਮੇਂ ਕੋਸ਼ਿਸ਼ ਕਰਦਾ ਕਰਮਜੀਤ ਸੁਨਾਮ, ਇੱਕ ਪੱਚੀ ਛੱਬੀ ਸਾਲਾਂ ਦਾ ਗੱਭਰੂ ਹਥਿਆਰ ਜਟਾਉਣ ਦੀ ਕੋਸ਼ਿਸ਼ ਕਰਨ ਲੱਗ ਜਾਂਦਾ, ਕਿਉਂਕਿ ਕਿਸੇ ਨੂੰ ਮਾਰਨਾ ਤਾਂ ਹਥਿਆਰ ਜ਼ਰੂਰੀ ਨੇ। ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਉਹ ਕਹਿੰਦਾ ਵੀ ਮੈਨੂੰ ਕਿਤੋਂ ਹਥਿਆਰ ਨਹੀਂ ਮਿਲੇ। ਫਿਰ ਉਹਦਾ ਇੱਕ ਕੋਈ ਜਾਣਕਾਰ ਉਹਨੂੰ ਕਹਿੰਦਾ ਕਿ ਆਪਾਂ ਕਿਤੋਂ ਹਥਿਆਰ ਲੈ ਕੇ ਆਉਨੇ ਆ, ਆਪਾਂ ਲੁੱਟਾਂ ਖੋਹਾਂ ਕਰਿਆ ਕਰਾਂਗੇ। ਉਸ ਸਮੇਂ ਕਰਮਜੀਤ ਸੁਨਾਮ ਹਾਮੀ ਭਰ ਦਿੰਦਾ। ਉਹ ਕਿਤੋਂ ਨਾ ਕਿਤੋਂ ਪੰਜ ਗੋਲੀਆਂ ਦਾ ਹੱਲ ਕਰ ਲੈਂਦੇ ਨੇ ਕਿ ਪਿਸਤੌਲ ਬਾਅਦ ਦੇ ਵਿੱਚ ਲੈ ਲਾਂਗੇ। ਉਹ ਗੋਲੀਆਂ ਸਾਂਭੀਆਂ ਜਾਂਦੀਆਂ ਨੇ ਕਰਮਜੀਤ ਸੁਨਾਮ ਦੇ ਕੋਲੇ। ਫਿਰ ਇੱਕ ਦਿਨ ਉਹੀ ਦੋਸਤ ਕਰਮਜੀਤ ਸੁਨਾਮ ਨੂੰ ਕਹਿੰਦਾ ਕਿ ਚੱਲ ਆਪਾਂ ਕਿਸੇ ਠੇਕੇ ਤੇ ਲੁੱਟਮਾਰ ਕਰਕੇ ਆਉਨੇ ਆ। ਉਹ ਇੱਕ ਚਾਕੂ ਦੇ ਕੇ ਕਰਮਜੀਤ ਸੁਨਾਮ ਨੂੰ ਸਕੂਟਰ ਦੇ ਪਿੱਛੇ ਬਿਠਾ ਲੈਂਦਾ। ਕਰਮਜੀਤ ਕਹਿੰਦਾ, ਮੈਂ ਰਸਤੇ ਜਾ ਕੇ ਇਹ ਚੀਜ਼ ਸੋਚਦਾ ਕਿ ਮੇਰਾ ਨਿਸ਼ਾਨਾ ਕੋਈ ਹੋਰ ਹੈ, ਜੇ ਮੈਂ ਠੇਕੇ ਦੀ ਲੁੱਟ 'ਚ ਫੜਿਆ ਗਿਆ ਤਾਂ ਇਹਦੇ ਨਾਲ ਤਾਂ ਬਦਨਾਮੀ ਬਹੁਤ ਹੋਏਗੀ। ਉਹ ਆਪਣੇ ਮਿੱਤਰ ਨੂੰ ਕਿਸੇ ਬਿਮਾਰੀ ਦਾ ਬਹਾਨਾ ਲਾ ਕੇ ਉਸ ਦੇ ਪਿੱਛੋਂ ਸਕੂਟਰ ਤੋਂ ਉਤਰ ਜਾਂਦਾ। ਪਰ ਉਹ ਪੰਜ ਗੋਲੀਆਂ ਕਰਮਜੀਤ ਸੁਨਾਮ ਦੇ ਕੋਲੇ ਸੀ ਉਸ ਦੇ ਘਰ। ਫਿਰ ਕੁਝ ਦਿਨ ਦੀ ਉਹ ਭੱਜ ਨੱਠ ਕਰਦਾ ਕਿ ਉਸ ਨੂੰ ਕਿਤੋਂ ਹਥਿਆਰ ਮਿਲ ਜਾਵੇ, ਪਰ ਉਸ ਦੀਆਂ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹਿੰਦੀਆਂ ਨੇ। ਫਿਰ ਕਿਵੇਂ ਨਾ ਕਿਵੇਂ ਕਰਮਜੀਤ ਸੁਨਾਮ ਉਹ ਦੱਸਦਾ ਕਿ ਉਸ ਸਮੇਂ ਦੇ ਵਿੱਚ ਲਗਭਗ ਸਾਢੇ ਤਿੰਨ ਸੌ ਦੇ ਵਿੱਚੋਂ ਕਿਤੋਂ ਉਸ ਗੋਲੀਆਂ ਨਾਲ ਮਿਲਦਾ ਜੁਲਦਾ ਪਿਸਤੌਲ ਲੈਂਦਾ। ਦੇਸੀ ਹੋਊਗਾ ਉਹ, ਉਸ ਸਮੇਂ ਦੀ ਇਨਵੈਸਟੀਗੇਸ਼ਨ ਪਾਰਟ ਦਾ ਹਿੱਸਾ। ਪੰਜ ਗੋਲੀਆਂ, ਇੱਕ ਹਥਿਆਰ। ਉਸ ਤੋਂ ਬਾਅਦ ਉਹ ਚੱਕਰ ਮਾਰਨੇ ਸ਼ੁਰੂ ਕਰਦਾ ਕਿ ਮੈਂ ਰਾਜੀਵ ਗਾਂਧੀ ਦੇ ਉੱਪਰ ਗੋਲੀ ਕਿਵੇਂ ਚਲਾਵਾਂ। ਇਹ ਮੁਮਕਿਨ ਨਹੀਂ, ਇਹ ਨਾਮੁਮਕਿਨ ਸੀ ਐਡੀ ਵੱਡੀ ਸਿਕਿਉਰਿਟੀ ਦੇ ਵਿੱਚ ਐਡੇ ਮਾੜੇ ਹਥਿਆਰ ਦੇ ਨਾਲ। ਫਿਰ ਕਹਿੰਦੇ ਉਹਨੂੰ ਪਤਾ ਲੱਗਦਾ ਕਿ ਦੋ ਅਕਤੂਬਰ ਨੂੰ ਪੂਰਾ ਗਾਂਧੀ ਪਰਿਵਾਰ ਰਾਜਘਾਟ ਦੇ ਉੱਪਰ ਮਹਾਤਮਾ ਗਾਂਧੀ ਨੂੰ ਫੁੱਲ ਭੇਂਟ ਕਰਨ ਆਉਂਦੇ ਨੇ। ਉੱਥੇ ਇਸ ਪ੍ਰੋਗਰਾਮ ਤੋਂ ਪਹਿਲਾਂ ਉਹ ਦੇਖਦਾ ਕਿ ਬਹੁਤ ਭਾਰੀ ਪ੍ਰਬੰਧ ਹੋਣਗੇ, ਉਹ ਸਾਰਾ ਕੁਝ ਉਹਨੂੰ ਅਖਬਾਰਾਂ ਤੋਂ ਪਤਾ ਲੱਗਦਾ। ਉਹ ਕਿੰਨੇ ਦਿਨ ਪਹਿਲਾਂ ਉੱਥੇ ਚੱਕਰ ਮਾਰਨੇ ਸ਼ੁਰੂ ਕਰ ਦਿੰਦਾ। ਪਹਿਲਾਂ ਉਸਨੇ ਸੋਚਿਆ ਸੀ ਕਿ ਉਹ ਲਗਭਗ ਇੱਕ ਜਾਂ ਦੋ ਮਹੀਨੇ ਪਹਿਲਾਂ ਹੀ, ਕਿਉਂਕਿ ਜਦੋਂ ਉੱਥੇ ਕਿਸੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਹੁੰਦਾ ਉਦੋਂ ਉਹਨੂੰ ਬੰਦ ਕੀਤਾ ਜਾਂਦਾ ਵੀਆਈਪੀ ਸਿਕਿਉਰਿਟੀ ਲਈ। ਉਸ ਤੋਂ ਬਿਨਾਂ ਨਾਰਮਲ ਦਿਨਾਂ ਦੇ ਵਿੱਚ ਆਮ ਲੋਕ ਉੱਥੇ ਆ ਜਾ ਸਕਦੇ ਨੇ। ਪਹਿਲਾਂ ਤਾਂ ਉਹ ਇਹੀ ਸੋਚਦਾ ਕਿ ਉਹ ਪਹਿਲਾਂ ਹੀ ਇੱਥੇ ਇੱਕ ਦੋ ਮਹੀਨੇ ਪਹਿਲਾਂ ਹੀ ਲੁਕ ਜਾਵੇਗਾ, ਪਰ ਉਹ ਕਹਿੰਦਾ ਫਿਰ ਮੇਰੇ ਮਨ 'ਚ ਖਿਆਲ ਆਉਂਦਾ ਕਿ ਜੇ ਮੈਂ ਗੋਲੀ ਚਲਾ ਦਿੱਤੀ ਉਸ ਤੋਂ ਬਾਅਦ ਮੈਨੂੰ ਤਾਂ ਫਾਂਸੀ ਹੋ ਹੀ ਜਾਣੀ ਆ, ਕੁਝ ਦਿਨ ਮੈਂ ਹੋਰ ਬਾਹਰ ਆਜ਼ਾਦੀ ਦਾ ਆਨੰਦ ਮਾਣ ਲਾਂ। ਐਦਾਂ ਐਦਾਂ ਕਰਕੇ ਦਿਨ ਨੇੜੇ ਆਉਂਦੇ ਜਾਂਦੇ ਨੇ। ਫਿਰ ਉਹ ਦੇਖਦਾ ਕਿ ਮੈਂ ਅੰਦਰ ਜਾਵਾਂ ਕਿਵੇਂ। ਦੇਖਦਾ ਕਿ ਉਹਦੇ ਆਉਣ ਤੋਂ ਲਗਭਗ ਦੋ ਹਫ਼ਤੇ ਪਹਿਲਾਂ ਉੱਥੇ ਫੋਰਸਾਂ ਲੱਗ ਜਾਂਦੀਆਂ ਨੇ, ਪਰ ਉਹ ਨੋਟ ਕਰਦਾ ਰਹਿੰਦਾ। ਉਹ ਦੇਖਦਾ ਕਿ ਜਦੋਂ ਹਰ ਦੋ ਘੰਟੇ ਬਾਅਦ ਜਾਂ ਚਾਰ ਘੰਟੇ ਬਾਅਦ ਫੋਰਸ ਵਾਲੇ ਬਦਲਦੇ ਨੇ, ਉਦੋਂ ਉਹ ਕੁਝ ਮਿੰਟਾਂ ਲਈ ਇੱਕ ਦੂਜੇ ਨਾਲ ਹੈਲੋ ਹਾਈ ਕਰਦੇ ਨੇ, ਅਵੇਸਲੇ ਹੋ ਜਾਂਦੇ ਨੇ ਆਪਾਂ ਕਹਿ ਸਕਦੇ ਹਾਂ। ਤਾਂ ਉਹ ਇਸ ਮੌਕੇ ਨੂੰ ਚੁਣਦਾ ਕਿ ਇਸ ਮੌਕੇ ਦੇ ਵਿੱਚ ਉਹ ਅੰਦਰ ਜਾਏਗਾ। ਉਹ ਕਿਵੇਂ ਨਾ ਕਿਵੇਂ ਅੱਖ ਬਚਾ ਕੇ ਲਗਭਗ ਦਸ ਦਿਨ ਪਹਿਲਾਂ ਰਾਜਘਾਟ ਦੇ ਅੰਦਰ ਐਂਟਰ ਹੋ ਜਾਂਦਾ। ਪਰ ਉਹ ਦਸ ਦਿਨ ਜਾਣ ਤੋਂ ਪਹਿਲਾਂ ਆਪਣੀ ਪੂਰੀ ਤਿਆਰੀ ਕਰਦਾ। ਉਹ ਦੱਸਦਾ ਕਿ ਦਸ ਦਿਨ ਦਾ ਜਿੰਨਾ ਕੁ ਆਪਾਂ ਕਹਿ ਦਈਏ ਖਾਣਾ, ਛੋਲੇ ਜਾਂ ਬਿਸਕਟ ਜਾਂ ਕੁਝ ਵੀ ਇਦਾਂ ਦੀਆਂ ਚੀਜ਼ਾਂ ਉਹ ਪਹਿਲਾਂ ਵੀ ਹੌਲੀ ਹੌਲੀ ਕਰਕੇ ਅੰਦਰ ਪਹੁੰਚਾ ਦਿੰਦਾ ਸੀ, ਪਰ ਕੁਛ ਉਹ ਆਪਣੇ ਨਾਲ ਕੈਰੀ ਕਰਦਾ। ਅਤੇ ਕੁਝ ਦਿਨ ਪਹਿਲਾਂ ਉਹ ਇੱਕ ਹਰੇ ਰੰਗ ਦੀ ਆਪਾਂ ਕੱਪੜਾ ਕਹਿ ਦਿੰਦੇ ਹਾਂ, ਇੱਕ ਗ੍ਰੀਨ ਕਲਰ ਦਾ, ਉਹਨੂੰ ਵੀ ਉੱਥੇ ਅੰਦਰ ਪਹੁੰਚਦਾ ਕਰ ਦਿੰਦਾ। ਬਾਕੀ ਉਹ ਦੱਸਦਾ ਕਿ ਮੈਂ ਆਪਣੇ ਨਾਲ ਬੁਖਾਰ ਦੀਆਂ ਗੋਲੀਆਂ, ਗੁਟਕਾ ਸਾਹਿਬ, ਕਿਉਂਕਿ ਉਹ ਕਹਿੰਦਾ ਮੈਨੂੰ ਪਤਾ ਸੀ ਮੈਨੂੰ ਇੱਥੇ ਦਸ ਦਿਨ ਰਹਿਣਾ ਪੈਣਾ, ਮੇਰਾ ਟਾਈਮ ਕਿੱਦਾਂ ਪਾਸ ਹੋਏਗਾ। ਤੇ ਕੁਝ ਹੋਰ ਖਾਣ ਪੀਣ ਦਾ ਸਮਾਨ ਕਹਿ ਸਕਦੇ ਹਾਂ ਆਪਾਂ, ਇੱਕ ਸੂਈ, ਇੱਕ ਧਾਗਾ। ਧਾਗਾ ਵੀ ਕੀ ਸੀ, ਉਹ ਵੀ ਹਰੇ ਰੰਗ ਦਾ। ਇਹ ਸਾਰੀਆਂ ਚੀਜ਼ਾਂ ਹਰੇ ਰੰਗ ਦੀਆਂ ਕਿਉਂ ਸੀ, ਇਹ ਹੁਣ ਤੁਹਾਨੂੰ ਅੱਗੇ ਜਾ ਕੇ ਪਤਾ ਲੱਗੂਗਾ। ਉਹ ਸਾਰਾ ਕੁਝ ਉਹਨੇ ਪਲਾਨ ਕੀਤਾ ਹੋਇਆ ਸੀ। ਅੱਗੇ ਜਾ ਕੇ ਜਿਵੇਂ ਮੈਂ ਤੁਹਾਨੂੰ ਦੱਸਿਆ, ਜਦੋਂ ਅਵੇਸਲੇ ਹੁੰਦੇ ਨੇ ਉਹ ਅੰਦਰ ਐਂਟਰ ਕਰ ਜਾਂਦਾ। ਜਦੋਂ ਉਹ ਸਾਰੇ ਬੰਦੇ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਜਿਹੜੇ ਉੱਥੇ ਕੰਮ ਵੀ ਕਰ ਰਹੇ ਸੀ ਉਹ ਚਲੇ ਜਾਂਦੇ ਨੇ, ਤੇ ਉੱਥੋਂ ਫੋਰਸਾਂ ਨੇ ਜਿਹੜੀਆਂ ਉਹ ਬਾਹਰ ਰਹਿੰਦੀਆਂ ਨੇ, ਇਹ ਅੰਦਰ ਐਂਟਰ ਕਰ ਜਾਂਦਾ। ਅੰਦਰ ਇਹਨੇ ਪਹਿਲਾਂ ਹੀ ਪਲਾਨ ਕੀਤਾ ਹੋਇਆ ਸੀ। ਅੰਦਰ ਜਿੱਥੋਂ ਰਾਜੀਵ ਗਾਂਧੀ ਨੇ ਲੰਘਣਾ ਸੀ ਨਾ, ਉੱਥੇ ਇੱਕ ਚਾਰ ਪਿੱਲਰਾਂ ਦੇ ਉੱਪਰ ਇੱਕ ਥੜੀ ਬਣੀ ਹੋਈ ਸੀ ਉੱਚੀ, ਜਿਹਨੂੰ ਕਹਿ ਸਕਦੇ ਹਾਂ ਆਪਾਂ, ਬੇਲ ਚੜ੍ਹੀ ਹੋਈ ਸੀ ਹਰੇ ਰੰਗ ਦੀ। ਉਹਨੇ ਪੂਰਾ ਨਾ ਘੇਰਾ ਬਣਾਇਆ ਹੋਇਆ ਸੀ ਉੱਪਰ, ਉਹ ਦੇਖਣ ਨੂੰ ਬੜੀ ਸੋਹਣੀ ਲੱਗਦੀ ਸੀ। ਉਹ ਘੇਰਾ ਕਹਿੰਦੇ ਇੰਨਾ ਮਜ਼ਬੂਤ ਸੀ ਕਿ ਉੱਥੇ ਬੰਦਾ ਇੱਕ ਇੱਕ ਜਾਂ ਦੋ ਬੰਦੇ ਉਹਦੇ ਅੰਦਰ ਆਰਾਮ ਨਾਲ ਬੈਠ ਸਕਦੇ ਸੀ, ਪਰ ਕਿਸੇ ਨੂੰ ਥੋੜਾ ਪਤਾ ਸੀ ਕੋਈ ਇਹਦੇ ਅੰਦਰ ਬੈਠਾ ਹੋਏਗਾ। ਉਹ ਵੀ ਦਸ ਦਿਨ ਪਹਿਲਾਂ। ਕਰਮਜੀਤ ਸੁਨਾਮ ਕਿਸੇ ਤਰੀਕੇ ਦੇ ਨਾਲ ਉਹਦੇ ਉੱਪਰ ਚੜ੍ਹ ਜਾਂਦਾ। ਉਹ ਦੱਸਦਾ, ਕਹਿੰਦਾ ਮੈਂ ਅੰਦਰ ਜਾ ਕੇ ਇੱਕੋ ਲਖਤ ਆਪਣੇ ਬੈਠਣ ਦਾ ਸਮਾਨ ਬੇਲ ਵੱਢ ਕੇ ਨਹੀਂ ਬਣਾਇਆ, ਕਿਉਂਕਿ ਮੈਨੂੰ ਪਤਾ ਸੀ ਜੇ ਮੈਂ ਬੇਲ ਵੱਢ ਦੂੰਗਾ ਤਾਂ ਇਹ ਸੁੱਕਣੀ ਸ਼ੁਰੂ ਹੋ ਜਾਏਗੀ, ਫਿਰ ਕਿਸੇ ਨਾ ਕਿਸੇ ਨੂੰ ਸ਼ੱਕ ਜਾਏਗਾ ਕਿ ਹਰੀ ਵੇਲ ਸੁੱਕ ਕਿਉਂ ਰਹੀ ਆ। ਪਰ ਬਾਅਦ ਦੇ ਵਿੱਚ ਉਹ ਹੌਲੀ ਹੌਲੀ ਕਰਕੇ ਅੰਦਰ ਆਪਣੇ ਬੈਠਣ ਜੋਗੀ ਜਗ੍ਹਾ ਬਣਾ ਲੈਂਦਾ। ਫਿਰ ਉਹ ਦੱਸਦਾ ਕਿ ਜਿਹੜਾ ਮੈਂ ਧਾਗਾ ਲੈ ਕੇ ਗਿਆ ਸੀ ਜਾਂ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਹਰੇ ਰੰਗ ਦਾ ਕੱਪੜਾ, ਉਹਨੂੰ ਵੀ ਥੋੜਾ ਜਿਹਾ ਉੱਪਰ ਪਾਉਂਦਾ ਆਪਣੀ ਬਚਤ ਲਈ, ਕਿਉਂਕਿ ਮੀਂਹਾਂ ਦਾ ਮੌਸਮ ਸੀਗਾ। ਪਰ ਇੱਥੇ ਇੱਕ ਘਟਨਾ ਹੋਰ ਹੁੰਦੀ ਆ, ਜਿਹੜੇ ਉਹ ਦੋ ਹਫ਼ਤੇ ਜਾਂ ਦਸ ਦਿਨ ਉੱਥੇ ਰਿਹਾ, ਉਹ ਚੋਂ ਸੱਤ ਅੱਠ ਦਿਨ ਦਿਨ ਰਾਤ ਲਗਾਤਾਰ ਮੀਂਹ ਪੈਂਦਾ ਰਿਹਾ। ਪਰ ਉਹ ਕਹਿੰਦਾ ਮੈਨੂੰ ਪਤਾ ਸੀ ਜੋ ਨਿਸ਼ਾਨਾ ਮੈਂ ਲੈ ਕੇ ਆਇਆ ਉਹ ਮੈਂ ਪੂਰਾ ਕਰਨਾ। ਉਹ ਪੂਰੇ ਮੀਂਹ 'ਚ ਰਹਿੰਦਾ। ਉਹ ਕਹਿੰਦਾ ਗੁਟਕਾ ਸਾਹਿਬ ਨੂੰ ਮੈਂ ਇੱਕ ਲਿਫਾਫੇ ਦੇ ਵਿੱਚ ਪਾ ਕੇ ਰੱਖਤਾ ਸੀ। ਉਹ ਕਹਿੰਦਾ ਘੜੀ ਲੈ ਕੇ ਗਿਆ ਸੀ ਇੱਕ ਮੈਂ ਨਾਲ, ਉਸ ਸਮੇਂ ਮੈਨੂੰ ਮਿਲੀ ਸੀ ਉਹ ਪੈਂਤੀ ਰੁਪਏ ਦੀ, ਕਿਉਂਕਿ ਮੈਨੂੰ ਡੇਟਾਂ ਦਾ ਪਤਾ ਲੱਗਦਾ ਰਹੇ, ਕਿਉਂਕਿ ਉੱਪਰ ਡੇਟ ਨਹੀਂ ਸੀ ਕੋਈ ਪਤਾ ਲੱਗਣੀ ਅੱਜ ਦਿਨ ਕਿਹੜਾ ਚੜ ਗਿਆ। ਸੱਤ ਅੱਠ ਦਿਨ 'ਚ ਬੰਦਾ ਵੈਸੇ ਕਈ ਵਾਰ ਕਨਫਿਊਜ਼ ਹੋ ਜਾਂਦਾ, ਭੁੱਲ ਜਾਂਦਾ। ਤੇ ਲਗਭਗ ਅੱਠ ਦਸ ਦਿਨ ਬਾਅਦ ਲਗਾਤਾਰ ਉੱਥੇ ਲੁਕੇ ਰਹਿਣ ਤੋਂ ਬਾਅਦ ਦਿਨ ਆਉਂਦਾ ਦੋ ਅਕਤੂਬਰ ਉੱਨੀ ਸੌ ਛਿਆਸੀ ਦਾ, ਜਦੋਂ ਹਲਚਲ ਹੋਣੀ ਸ਼ੁਰੂ ਹੋ ਜਾਂਦੀ ਆ, ਲੋਕ ਆ ਜਾਂਦੇ ਨੇ ਨੀਚੇ, ਸਿਕਿਉਰਿਟੀ ਵਾਲੇ ਕਹਿਣਾ ਸ਼ੁਰੂ ਕਰਦੇ ਨੇ ਕਿ ਪੀਐਮ ਸਾਹਿਬ ਆ ਗਏ ਨੇ। ਤਾਂ ਕਰਮਜੀਤ ਸੁਨਾਮ ਉਸ ਬੇਲ ਦੇ ਵਿੱਚੋਂ ਹਲਕਾ ਜਿਹਾ ਦੇਖਦਾ, ਕਿਉਂਕਿ ਉਹ ਕਾਫਲਾ ਉੱਥੇ ਦੀ ਲੰਘਣਾ ਸੀ ਤੁਰ ਕੇ। ਤੇ ਕਰਮਜੀਤ ਕਹਿੰਦਾ ਮੈਂ ਆਪਣੇ ਰਿਵਾਲਵਰ ਦੇ ਵਿੱਚ ਇੱਕ ਗੋਲੀ ਪਾਉਣਾ, ਕਿਉਂਕਿ ਉਹ ਕਹਿੰਦਾ ਮੈਂ ਸੋਚ ਕੇ ਗਿਆ ਸੀ ਪੰਜ ਗੋਲੀਆਂ ਨੇ, ਇੱਕ ਮੈਂ ਰਾਜੀਵ ਗਾਂਧੀ ਦੇ ਮਾਰਨੀ ਆ, ਜੇ ਉਹਦੇ ਲੱਗ ਜੂਗੀ ਤਾਂ ਦੂਸਰੀ ਗੋਲੀ ਆਪਣੇ ਆਪ ਦੇ ਮਾਰ ਲੈਣੀ ਆ। ਜਿਵੇਂ ਜਿਵੇਂ ਰਾਜੀਵ ਗਾਂਧੀ ਨੇੜੇ ਆਉਂਦਾ ਤਾਂ ਇਹ ਆਪਣਾ ਇੱਕ ਫਾਇਰ ਕਰਦਾ ਉਸ ਬੇਲ ਦੇ ਵਿੱਚੋਂ। ਫਾਇਰ ਲੱਗਦਾ ਨਹੀਂ ਰਾਜੀਵ ਗਾਂਧੀ ਦੇ, ਉਹ ਲੱਗਦਾ ਧਰਤੀ ਦੇ। ਫਾਇਰ ਲੱਗਣ ਤੋਂ ਬਾਅਦ ਕਿਸੇ ਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਕਿ ਗੋਲੀ ਚੱਲ ਗਈ। ਲੋਕ ਕਹਿੰਦੇ ਨੇ ਸਕੂਟਰ ਦਾ ਟਾਇਰ ਫਟਿਆ, ਪਰ ਉਸੇ ਸਮੇਂ ਸਨੀਪਰ ਡੌਗ ਆ ਜਾਂਦੇ ਨੇ ਜਿਹੜੇ ਸਿਕਿਉਰਿਟੀ ਦੇ ਵਿੱਚ ਸੀ, ਉਹ ਗੋਲੀ ਨੂੰ ਕੁਰੇਦ ਕੇ ਕੱਢ ਲੈਂਦੇ ਨੇ। ਇੱਕ ਵਾਰ ਤਾਂ ਸਾਰੇ ਹੈਰਾਨ ਹੁੰਦੇ ਨੇ ਕਿ ਇਹ ਗੋਲੀ ਕਿੱਥੋਂ ਚੱਲੀ ਇੰਨੀ ਸਿਕਿਉਰਿਟੀ ਦੇ ਬਾਵਜੂਦ, ਪਰ ਕਿਸੇ ਦਾ ਧਿਆਨ ਇੰਨੀ ਨੇੜੇ ਉਸ ਬੇਲ ਦੇ ਨਹੀਂ ਜਾਂਦਾ। ਸਭ ਸਿਕਿਉਰਿਟੀ ਵਾਲਿਆਂ ਦੇ ਮਨ 'ਚ ਇਹ ਹੁੰਦਾ ਕਿ ਇਹ ਗੋਲੀ ਕਿਤੋਂ ਬਾਹਰੋਂ ਆਈ ਆ, ਤਾਂ ਕਿ ਧਿਆਨ ਭਟਕਾ ਕੇ ਜਦੋਂ ਪ੍ਰਾਈਮ ਮਿਨਿਸਟਰ ਦਾ ਰਸਤਾ ਚੇਂਜ ਕੀਤਾ ਜਾਵੇ ਤਾਂ ਦੁਬਾਰਾ ਅਟੈਕ ਕੀਤਾ ਜਾਵੇ। ਉਹ ਉਦਾਂ ਹੀ ਅੱਗੇ ਆਪਣਾ ਕਾਰਵਾਈ ਜਾਰੀ ਰੱਖਦੇ ਨੇ। ਸਿਕਿਉਰਿਟੀ ਫੋਰਸਾਂ ਲੱਭਣੀਆਂ ਸ਼ੁਰੂ ਹੋ ਜਾਂਦੀਆਂ ਨੇ, ਚੱਪਾ ਚੱਪਾ ਫੋਲਿਆ ਜਾਂਦਾ। ਜਿਸ ਬੇਲ ਦੇ ਉੱਪਰ ਜਾਂ ਜਿਹੜੀ ਥੜੀ ਤੇ ਕਰਮਜੀਤ ਬੈਠਾ ਸੀ ਉੱਥੇ ਕਿਸੇ ਦਾ ਧਿਆਨ ਹੀ ਨਹੀਂ ਗਿਆ, ਕਿਉਂਕਿ ਉਸ ਦੇ ਨੀਚੇ ਤਿੰਨ ਚਾਰ ਹਾਈ ਰੈਂਕ ਦੇ ਆਫੀਸਰ ਖੜੇ ਗੱਲਾਂ ਕਰ ਰਹੇ ਸੀ। ਕਿਸੇ ਸਿਕਿਉਰਿਟੀ ਵਾਲੇ ਨੇ ਇਹ ਸੋਚਿਆ ਹੀ ਨਹੀਂ ਕਿ ਜਿੱਥੇ ਖੜੇ ਗੱਲਾਂ ਕਰ ਰਹੇ ਨੇ ਉੱਪਰ ਹਮਲਾਵਰ ਬੈਠਾ। ਗੋਲੀ ਤੋਂ ਬਾਅਦ ਥੋੜੀ ਜੀ ਅੰਦਰ ਸਪੀਚ ਹੁੰਦੀ ਹੈ ਜਾਂ ਮਾੜਾ ਮੋਟਾ ਉਹ ਆਪਸ ਦੇ ਵਿੱਚ ਗੱਲਾਂ ਕਰਦੇ ਨੇ, ਸਪੀਚ ਤਾਂ ਚੱਲ ਉੱਥੇ ਕੀ ਹੋਣੀ ਸੀ। ਕਰਮਜੀਤ ਦੂਜਾ ਫਾਇਰ ਕਰਦਾ, ਦੂਜਾ ਫਾਇਰ ਵੀ ਮਿਸ ਹੋ ਜਾਂਦਾ। ਇੰਨੇ ਚਿਰ ਚ ਸਿਕਿਉਰਿਟੀ ਫੋਰਸਾਂ ਦੇਖਦੀਆਂ ਨੇ ਕਿ ਗੋਲੀ ਕਿੱਧਰੋਂ ਆ ਰਹੀ ਆ। ਉਹ ਕਹਿੰਦਾ ਮੈਂ ਕਾਹਲੀ ਕਾਹਲੀ ਚ ਸੋਚਿਆ ਵੀ ਮੇਰੇ ਕੋਲ ਦੋ ਗੋਲੀਆਂ ਹਲੇ ਪਈਆਂ ਨੇ, ਉਹ ਮਾਰਨ ਤੋਂ ਪਹਿਲਾਂ ਮੈਂ ਇੱਕ ਵਾਰ ਫੇਰ ਟਰਾਈ ਕਰਾਂ। ਜਦੋਂ ਤੀਜਾ ਫਾਇਰ ਕਰਦਾ, ਲਗਾਤਾਰ ਦੋ ਗੋਲੀਆਂ ਇਕੱਠੀਆਂ ਚੱਲਣ ਤੋਂ ਬਾਅਦ ਉਸ ਬੇਲ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ। ਸਾਰੀਆਂ ਸਿਕਿਉਰਿਟੀ ਫੋਰਸਾਂ ਜਿੱਥੇ ਚੱਪੇ ਚੱਪੇ ਤੇ ਲੱਭ ਰਹੀਆਂ ਸੀ, ਹਮਲਾਵਰ ਉਹਨਾਂ ਦੇ ਉੱਪਰ ਬੈਠਾ ਸੀ। ਉਹ ਕਾਹਲੀ ਨਾਲ ਆਪਣੇ ਫਾਇਰ ਖੋਲ ਦਿੰਦੇ ਨੇ ਉਸ ਸਾਈਡ ਨੂੰ, ਪਰ ਚੰਗੀ ਕਿਸਮਤ ਕਹਿ ਲਈਏ ਇੱਕ ਵੀ ਗੋਲੀ ਕਰਮਜੀਤ ਸੁਨਾਮ ਦੇ ਨਹੀਂ ਲੱਗਦੀ ਅਤੇ ਉਸ ਨੂੰ ਹੱਥ ਖੜੇ ਕਰਕੇ ਬਾਹਰ ਆਉਣ ਲਈ ਕਿਹਾ ਜਾਂਦਾ। ਉਹ ਕਹਿੰਦਾ ਜਦੋਂ ਮੈਂ ਆਉਣਾ ਬਾਹਰ ਤਾਂ ਸਾਰੇ ਇੰਨਾ ਹੈਰਾਨ ਹੁੰਦੇ ਨੇ ਕਿ ਇੰਨੀ ਸਿਕਿਉਰਿਟੀ ਬਾਹਰ ਲੱਗੀ ਆ ਤੇ ਇਹ ਅੰਦਰ ਕਿਵੇਂ ਪਹੁੰਚ ਗਿਆ। ਇਹ ਸਾਰੇ ਕਿਸੇ ਕਾਸੇ ਦਾ ਖੁਲਾਸਾ ਤਾਂ ਬਾਅਦ ਚ ਕਰਦਾ ਕਿ ਮੈਂ ਤਾਂ ਪਿਛਲੇ ਦਸ ਦਿਨ ਤੋਂ ਇੱਥੇ ਬੈਠਾ ਸੀ, ਤੇ ਉਸ ਨੂੰ ਫੜ ਕੇ ਲਾਲ ਕਿਲੇ ਥਾਣੇ ਤੇ ਲੈ ਕੇ ਜਾਇਆ ਜਾਂਦਾ, ਉੱਥੇ ਜਿਹੜੀਆਂ ਜੇਲ੍ਹਾਂ ਬਣੀਆਂ ਹੋਈਆਂ ਨੇ, ਟੌਰਚਰ ਕੀਤਾ ਜਾਂਦਾ ਅਤੇ ਗੋਲੀ ਚਲਾਉਣ ਦਾ ਮਕਸਦ ਪੁੱਛਿਆ ਜਾਂਦਾ। ਤਾਂ ਉਹ ਕਹਿੰਦਾ, ਮੇਰਾ ਜਵਾਬ ਸੀ ਕਿ ਮੇਰੇ ਗੋਲੀ ਚਲਾਉਣ ਦਾ ਮਕਸਦ ਉਹ ਬਿਆਨ ਜੋ ਰਾਜੀਵ ਗਾਂਧੀ ਨੇ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਦਿੱਤਾ ਸੀ ਕਿ ਜਦੋਂ ਇੱਕ ਬੜਾ ਦਰਖਤ ਗਿਰਦਾ ਤਾਂ ਧਰਤੀ ਹਿਲਦੀ ਆ। ਉਹ ਕਹਿੰਦਾ, ਇੱਕ ਵਾਰ ਮੈਨੂੰ ਰਾਜੀਵ ਗਾਂਧੀ ਵੀ ਮਿਲਣ ਆਇਆ ਸੀ ਉੱਥੇ। ਕਹਿੰਦਾ, ਉਹਨੇ ਮੈਨੂੰ ਕਿਹਾ ਕਿ ਤੂੰ ਮੈਨੂੰ ਮਾਰਨਾ ਕਿਉਂ ਚਾਹੁੰਦਾ? ਉਸ ਨੂੰ ਵੀ ਇਹੀ ਜਵਾਬ ਸੀ ਕਰਮਜੀਤ ਦਾ। ਕਰਮਜੀਤ ਇਹ ਵੀ ਦੱਸਦਾ, ਕਹਿੰਦਾ ਮੈਨੂੰ ਮਾਫੀ ਮੰਗਣ ਲਈ ਕਿਹਾ ਜਾਂਦਾ ਵੀ ਤੂੰ ਮਾਫੀ ਮੰਗ ਲਾ, ਤੈਨੂੰ ਛੱਡ ਦਿੱਤਾ ਜਾਏਗਾ। ਉਸ ਚੀਜ਼ ਤੋਂ ਕਹਿੰਦਾ ਮੈਂ ਇਨਕਾਰ ਕਰਦਾ ਅਤੇ ਕਾਫੀ ਸਾਲ ਉਹਦਾ ਕੇਸ ਚੱਲਿਆ। ਆ ਜਿੱਥੇ ਤੱਕ ਮੈਂ ਪੜ੍ਹਿਆ ਜਾਂ ਸੁਣਿਆ, ਮੈਨੂੰ ਲੱਗਦਾ ਲਗਭਗ ਚੌਦਾਂ ਸਾਲ ਦੀ ਜੇਲ੍ਹ ਕੱਟਣ ਤੋਂ ਬਾਅਦ ਕਰਮਜੀਤ ਸੁਨਾਮ ਦੋ ਹਜ਼ਾਰ ਦੇ ਲਗਭਗ ਰਿਹਾ ਹੋ ਕੇ ਆਪਣੇ ਪਿੰਡ ਆਇਆ ਅਤੇ ਹੁਣ ਵੀ ਆਪਣੇ ਪਿੰਡ ਹੀ ਰਹਿ ਰਿਹਾ। ਇੰਨੀ ਸਿਕਿਉਰਿਟੀ ਦੇ ਬਾਵਜੂਦ ਦਿੱਲੀ ਦੰਗਿਆਂ ਦਾ ਬਦਲਾ ਲੈਣ ਲਈ ਇੱਕ ਇਨਸਾਨ ਲਗਭਗ ਦਸ ਦਿਨ ਪਹਿਲਾਂ ਇੱਕ ਐਡੇ ਵੱਡੇ ਘੇਰੇ ਨੂੰ ਤੋੜ ਕੇ ਇੱਕ ਮਾਮੂਲੀ ਜਿਹੇ ਚਾਰ ਸੌ ਰੁਪਏ ਵਾਲੇ ਅਸਲੇ ਦੇ ਨਾਲ ਹਮਲਾ ਕਰਨ ਦੀ ਸੋਚ ਲੈਂਦਾ ਜਾਂ ਠਾਣ ਲੈਂਦਾ। ਸ਼ਾਇਦ ਬਹੁਤਿਆਂ ਨੂੰ ਪਤਾ ਹੋਏਗੀ ਇਹ ਗੱਲ, ਜਿਨ੍ਹਾਂ ਨੂੰ ਨਹੀਂ ਪਤਾ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਮੀਦ ਹੈ ਤੁਸੀਂ ਪਿਆਰ ਦਿਓਗੇ। ਸਤਿ ਸ਼੍ਰੀ ਅਕਾਲ ਜੀ।